ਅਸੀਂ ਤੁਹਾਨੂੰ, ਸਾਡਾ ਗੁੱਸਾ ਹੈ ਤੁਹਾਡੇ ਤੇ, ਸਾਨੂੰ ਮਾਣ ਸੀਗਾ, ਆ ਸਾਨੂੰ ਗੁੱਸਾ ਹੈ, ਹੋਰ ਕੋਈ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਛੋਟਾ ਵੀਰੇ, ਕੋਈ ਟੈਨਸ਼ਨ ਨਾ ਲੈ।
ਲੋਕਾਂ ਨੂੰ ਅੱਜ ਤੁਸੀਂ ਹੋਰ ਮੁੱਦੇ ਹੋਰ ਮੁੱਦਿਆਂ ਤੇ ਬੋਲ ਰਹੇ ਹੋ, ਬਾਦਲਾਂ ਨੂੰ ਘੇਰ ਰਹੇ ਹੋ। ਅਸੀਂ ਬਾਦਲਾਂ ਨੂੰ ਘੇਰਾਂਗੇ। ਤੁਹਾਡਾ ਫਰਜ਼ ਬਣਦਾ, ਲੋਕ ਦੁਖੀ ਨੇ।
ਮੂਵੀ ਮੂਵੀ ਐਮਐਲਏ
ਲੀਡਰ ਹੋ, ਲੀਡਰ।
ਫਿਰ ਦੱਸੋ ਕੀ ਕਰੀਏ?
ਕੱਲ ਵੀ ਮਿਲੋ ਮਹਾਰਾਜਾ ਸਾਹਿਬ ਨੂੰ ਇਸ ਵਿਸ਼ੇ ਤੇ। ਦੇਖੋ, ਅਸੀਂ ਤੁਹਾਡੇ ਅਸੀਂ ਚਾਹੁੰਦੇ ਹਾਂ ਵੀ
ਤੁਹਾਨੂੰ ਬੇਨਤੀ ਕਰਨ ਵਾਸਤੇ ਰੋਕਿਆ, ਹੋਰ ਕੋਈ ਅਸੀਂ ਹੁੱਲੜਬਾਜ਼ੀ ਨਹੀਂ ਕਰਨ ਵਾਸਤੇ ਰੋਕਿਆ।
ਨਹੀਂ, ਅਸੀਂ ਤਾਂ ਤੁਹਾਨੂੰ ਦ- ਦਰਦ ਉਹਦਾ ਬਣੀ ਹਟ ਗਿਆ।
ਇਹ ਤਾਂ ਮੇਰੀ ਗੱਡੀ ਤੋੜ ਕੇ ਤੁਹਾਡਾ ਕੋਈ
ਨਹੀਂ ਸਰ, ਨਹੀਂ ਸਰ, ਨਹੀਂ। ਜਿਹੜਾ ਕੁਛ ਸਾਡੇ ਲਈ ਤੁਸੀਂ ਬਣੋਗੇ, ਉਹ ਵੀ ਬਣਨਾ। ਤੁਹਾਨੂੰ ਪਤਾ ਵੀ ਕੀ ਕੁਛ ਬਣੋਗੇ ਸਾਡੇ ਲਈ।
ਮਦਦ ਕਰੋ ਸਾਡੀ। ਕਿਉਂ ਨਹੀਂ ਕਿਉਂ ਨਹੀਂ ਤੁਸੀਂ ਮੁੱਦਾ ਚੱਕਿਆ?
ਏਦਾਂ ਸਾਨੂੰ ਇਹੀ ਗੱਲ ਕਰੀ ਵੀ ਤੁਹਾਨੂੰ ਮੰਗ ਪੱਤਰ ਦਿੱਤਾ, ਸਾਡੀ ਗੱਲ ਸੁਣੋ, ਸੁਣਵਾਈ ਕਰੋ ਸਾਡੇ ਮੰਗ।
ਮੈਂ ਹੋਵਾਂ ਤਾਂ
ਜੇ ਕਦੇ ਸੁਖਬੀਰ ਬਾਦਲ ਨਾਲ ਲੜ ਜੇ ਨਾ, ਗੱਲ ਬਣ ਜੇ।
ਕਾਹਦੇ ਲੀਡਰ ਹੈ ਕੋਈ ਐਮਐਲਏ ਹੈ?
ਜੇ ਸਾਨੂੰ ਦੂਜਾ ਮਿਲ ਜੇ ਨਾ, ਫੇਰ ਗੱਲ ਬਣੇ। ਆਪਣਾ ਦੂਜਾ ਸੁਖਬੀਰ ਮਿਲ ਜੇ ਸਾਨੂੰ ਐ ਜੀ।
ਚਲੋ, ਜਦੋਂ ਬਣ ਗਏ ਉਦੋਂ।
ਨਾ ਨਾ,
ਆਓ ਜਾਓ ਤੁਹਾਡਾ।
ਸਾਡੀ ਬੇਨਤੀ ਹੈ ਜੀ, ਬਾ- ਬਾਦਲ ਸਾਹਿਬ, ਸਾਡੀ ਬੇਨਤੀ ਹੈ ਹੱਥ ਬੰਨ੍ਹ ਕੇ, ਕੈਪਟਨ ਅਮਰਿੰਦਰ ਜੀ ਨੇ ਮੋਤੀ ਮਹਿਲ ਦੇ ਵਿੱਚ ਸਾਡੇ ਨਾਲ ਮੀਟਿੰਗ ਕਰਕੇ ਇਹ ਵਾਅਦਾ ਕੀਤਾ ਸੀ ਵੀ ਤੁਹਾਡਾ ਪਰਲੀ ਦਾ ਮਾਮਲਾ ਜਿਹੜਾ ਸਾਡਾ ਮਾਧਵ ਰਾਓ ਸਿੰਧੀਆ, ਅਮਰੀਕਾ ਸੋਨੀਆ ਜੀ ਉਠਾਉਣਗੇ ਤੇ ਸਾਨੂੰ ਰੈਲੀ ਕਰਨ ਦਿੱਤੀ ਜਾਵੇ ਅਹ, ਉਹਦੇ ਚ
ਬਠਿੰਡੇ ਪਰਲੀ ਜ਼ਮੀਨ ਤੇ।
ਓਏ ਰੌਲਾ ਨਾ ਪਾਓ ਯਾਰ, ਗੱਲ ਕਰ ਲੈਂਦੇ ਹੋ।
ਮੁੱਦਾ ਨਹੀਂ ਉਠਾਇਆ ਜੀ ਉੱਥੇ ਇਹਨਾਂ ਨੇ। ਅਸੀਂ ਲੋਕ ਨਹੀਂ? ਸਾਡਾ ਸ਼ਨਾਖਤੀ ਕਾਰਡ ਨਹੀਂ? ਸਾਡਾ ਆਧਾਰ ਕਾਰਡ ਨਹੀਂ? ਅਸੀਂ ਕਿਹੜੇ ਦੇਸ਼ ਦੇ ਲੋਕ ਆ?
ਅਸੀਂ ਹੁਣ ਇਲੈਕਸ਼ਨ 'ਚ ਤੁਹਾਨੂੰ ਘੇਰ ਲਾਂਗੇ, ਫੇਰ ਕੀ ਰਾਹ ਹੋਊਗਾ? ਇੱਥੇ ਗਲਤ ਹੋ ਜਾਊਗਾ ਨਾ ਕੰਮ।
ਤੇ ਇਸੇ ਕੈਪਟਨ ਨੇ ਉਹਨਾਂ ਦੇ ਮੈਗਾਵਾਟ ਪ੍ਰੋਜੈਕਟਾਂ ਦੇ ਉਦਘਾਟਨ ਕੀਤੇ ਆ, ਇਹਨਾਂ ਨੇ ਤੇ ਵਧਾਇਆ ਫੁਲਾਇਆ ਇਹਨਾਂ ਨੂੰ। ਦੱਸੋ ਸਾਡਾ ਕਸੂਰ ਕੀ ਹੈ? ਤੁਸੀਂ ਸਾਡੇ ਲਾਰੋ ਲਾ ਕੇ ਅਸੀਂ ਝਾੜ ਕੇ ਫੜਾਵਾਂਗੇ। ਸਾਡਾ ਲੋਕਾਂ ਦਾ ਕਸੂਰ ਕੀ ਹੈ ਜੀ, ਦੱਸੋ?
ਮੇਰੇ ਮੈਂ ਤਾਂ ਨਾ ਤਾਂ ਭਰਾ ਕੋਈ ਐਮਐਲਏ, ਨਾ ਕੋਈ ਐਮਪੀ, ਨਾ ਮੁੱਖ ਮੰਤਰੀ।
ਲੀਡਰ ਹੋ।
ਵਿਰੋਧੀ ਧਿਰ 'ਚ ਹੁੰਦਾ ਹੋਇਆ ਤੁਹਾਨੂੰ ਲੜਨ ਦਾ ਬੜਾ ਵਧੀਆ ਮੌਕਾ ਸੀ।
ਲੀਡਰ ਹੋ ਤੁਸੀਂ ਲੀਡਰ ਹੋ ਤੁਸੀਂ ਜਨਾਬ।
ਬੜਾ ਵਧੀਆ ਮੌਕਾ ਸੀ ਤੁਹਾਨੂੰ। ਵਿਰੋਧੀ ਧਿਰ 'ਚ ਹੁੰਦਿਆਂ ਹੋਇਆ।
ਵੋਟਾਂ ਮੰਗਣ ਸਾਡੇ ਦਰਾਂ ਤੇ ਆਉਣਾ ਤੁਸੀਂ।
ਅਸੀਂ ਸਾਡਾ ਪਿੰਡਾ ਕੁੱਦਾ, ਅਸੀਂ ਵਿਰੋਧੀ ਧਿਰ 'ਚ ਹੋਣ ਕਰਕੇ ਤੇ ਅਸੀਂ ਕਿਵੇਂ ਲੜ ਰਹੇ ਹਾਂ ਲੋਕਾਂ ਦੀ ਖਾਤਰ? ਅਸੀਂ ਕੋਈ ਮੈਂਬਰ ਨਹੀਂ, ਸਰਪੰਚ ਨਹੀਂ, ਪੰਚ ਨਹੀਂ, ਤੁਸੀਂ ਤਾਂ ਐਡੀ ਵੱਡੀ ਤਾਕਤ ਹੈ, ਅਸੀਂ ਤੁਹਾਡੇ ਪੈਰੀਂ ਹੱਥ ਲਾਉਣ ਨੂੰ ਤਿਆਰ ਹਾਂ।
ਖਜ਼ਾਨੇ ਮੰਤਰੀ ਨੂੰ ਛੱਡਤਾ, ਦੂਸਰੇ ਵੀ
ਅਸਲ ਕੀ ਤੁਸੀਂ ਉਹਦੇ ਨਾਲ ਤਾਂ ਖੜੇ ਹੋ ਜਿਹੜੇ ਨੇ ਪੰਜਾਬ ਨੂੰ ਲੁੱਟਣ 'ਚ ਮਦਦ ਕੀਤੀ ਹੈ
ਕੈਪਟਨ ਅਮਰਿੰਦਰ ਦੋਸ਼ੀ ਆ ਪੂਰਾ।
ਜਦੋਂ ਬਣੇ ਸੀ ਜੀ, ਉਦੋਂ ਮੈਗਾਵਾਟ ਪ੍ਰੋਜੈਕਟ ਦਾ ਉਦਘਾਟਨ ਕੀਤਾ ਇਹਨਾਂ ਨੇ।
ਕੈਪਟਨ ਅਮਰਿੰਦਰ ਨੇ, ਕੈਪਟਨ ਅਮਰਿੰਦਰ ਦਾ ਜਿਹੜਾ ਪੀਏ ਆ ਤਨਖਾਹ ਲੈਂਦਾ।
ਨਾਲ ਵੀ ਨਹੀਂ ਸੀ ਜਦੋਂ ਇਹ ਗੱਲਾਂ।
ਨਹੀਂ, ਤੁਸੀਂ ਉਦੋਂ ਬਾਦਲ ਕੇ ਨਾਲ ਸੀ ਵੀ ਉਹ ਬਾਦਲ ਦੇ ਨਾਲ ਸੀ।
ਪਾਰਟੀ ਤਾਂ ਬੁੱਢਾ ਬੰਦੇ ਯਾਰ, ਹੁਣ ਦੱਸੋ।
ਇਹ ਸਾਡਾ ਗਿਲਾ ਵੀ ਲੋਕਾਂ ਦਾ ਜਾਇਜ਼।
ਤੁਹਾਡੇ ਤੇ ਗਿਲਾ ਹੈ, ਤੁਸੀਂ ਗੱਲ ਚੱਕੋਗੇ, ਇਹ ਪੀੜਤ ਲੋਕਾਂ ਦੀ ਗੱਲ ਕਰੋਗੇ, ਤੁਸੀਂ ਲੀਡਰ ਹੋ, ਲੀਡ ਕਰੋਗੇ ਨਾ? ਤੁਸੀਂ ਲੀਡ ਕਰੋਗੇ, ਐਂ ਦੱਸੋ ਨਾ। ਨਾ, ਅੱਜ ਅੱਜ ਪਤਾ ਲੱਗ ਗਿਆ, ਤੁਸੀਂ ਲੀਡ ਕਰੋਗੇ ਇਸ ਮੁੱਦੇ ਤੇ।
ਅਸੀਂ ਮਿਲੇ ਆ ਜੀ।
ਨਹੀਂ, ਤੁਹਾਡੀ ਕੋਠੀ ਵੀ ਗਏ।
ਜੇ ਤਾਂ ਤੁਸੀਂ ਘੇਰ ਕੇ ਕੁੱਟਣਾ,
ਸਰ, ਉਹ ਤਾਂ ਤੁਸੀਂ ਮਿਲਦੇ ਨਹੀਂ ਸਰ, ਹਾੜੇ ਕੱਢੀ ਜਾਂਦੇ ਤਿੰਨ ਸਾਲ ਹੋ ਗਏ।
ਮੇਰੇ ਨਾਲ ਗੱਲ ਕਰੋ।